ਹੁਣ ਦੱਸੋ, ਜਿਹੜੀ ਗਲਤੀ ਤੁਸੀਂ ਕੀਤੀ ਹੈ ਨਾ, ਉਹਦੀ ਸਜ਼ਾ ਤੁਹਾਨੂੰ ਮਿਲਣੀ ਹੀ ਮਿਲਣੀ ਆ।
ਮੇਰੀ ਗੱਲ ਸੁਣ, ਕਰਦੇ ਇਹਨਾਂ ਦਾ ਕੰਮ। ਇਹ ਜ਼ਬਾਨ ਬੜੀ ਚਲਾਉਂਦੀ ਆ ਜਿਹੜੀ ਗੁਰਮੀਤ ਆ, ਭੌਂਕਦੀ ਬੜਾ ਵਾ ਇਹ।
ਏਦਾਂ ਤੜਫਾ ਤੜਫਾ ਕੇ ਮੈਂ ਵੀ ਮਾਰੂ ਇਹਨਾਂ ਨੂੰ ਮੈਂ ਦੋਵਾਂ ਨੂੰ।
ਹੋਰ ਏਦਾਂ ਹੀ ਮਰਨਗੇ ਤੇ ਇਹਨਾਂ ਨੂੰ ਪਤਾ ਲੱਗੂ।
ਨਹੀਂ, ਇੰਨਾ ਟਾਈਮ, ਇੰਨੇ ਟਾਈਮ ਤੱਕ ਤਾਂ ਮੈਂ ਉਹਨਾਂ ਦਾ ਸ਼ਮਸ਼ਾਨ ਪਹੁੰਚਾਇਆ ਨਾ ਇਹਨਾਂ ਨੂੰ।
ਉਹ ਜੇ ਐਡੀ ਛੇਤੀ ਮਾਰ ਦਿੰਦੇ ਨਾ ਤੇ ਇਹਨਾਂ ਨੂੰ ਪਤਾ ਨਹੀਂ ਲੱਗਣਾ ਕਿ ਮੌਤ ਆਂਦੇ ਕਿਹਨੂੰ ਆ।
ਜੇ ਭਲੀ ਚਾਹੁੰਦਾ ਤੇ ਛੱਡ ਦੋ, ਜੇ ਭਲੀ ਚਾਹੁੰਦਾ ਜੇ।
ਛੱਡੋ।
ਏਦਾਂ ਨਾ ਛੱਡਿਆ ਤੁਹਾਨੂੰ, ਤੁਹਾਨੂੰ ਤੜਫਾ ਤੜਫਾ ਕੇ ਮਾਰੂੰਗਾ।
ਹੁਣ ਬੋਲੋ ਹਾਂ, ਕਿੱਦਾਂ ਬੋਲਦੀਆਂ ਨੇ।
ਬੋਲਣ ਤੋਂ ਪਹਿਲਾਂ ਥੋੜਾ ਬਹੁਤਾ ਤੁਸੀਂ ਸੋਚਣਾ ਸੀ।
ਹੈਂ, ਇੰਨਾ ਭੌਂਕਦੀਆਂ ਵਾ, ਬਕਵਾਸ ਕਰਦੀਆਂ ਗਾੜੀ ਕਿਤੇ।
ਬੜਾ ਪਛਤਾਉਣਾ ਮੰਮੀ ਤੁਸੀਂ, ਇਹ ਟਾਈਮ ਨੂੰ ਪਛਤਾਉਣਾ ਤੁਸੀਂ।
ਮੈਂ ਪਛਤਾਉਣਾ? ਤੁਸੀਂ ਪਛਤਾਉਣਾ ਵਾ।
ਛੱਡੋ।
ਛੱਡੀ ਨਾ ਹੁਣ ਇਹਨਾਂ ਨੂੰ, ਲਾ ਕੇ ਗਏ ਬੰਨੇ ਹਟੀ ਇਹਨਾਂ ਨੂੰ।
ਮੰਮੀ, ਤੂੰ ਚਿੰਤਾ ਨਾ ਕਰ। ਹੁਣ ਦੱਸੋ।
ਉਹ ਬੋਲੂਗੀਆਂ, ਉਹ ਬੋਲੇਗੀ ਦੱਸਦੀ ਨਹੀਂ ਤੈਨੂੰ।
ਉਸੇ ਵੇਲੇ ਇਹਨਾਂ ਨੇ ਮਾਂ ਨੂੰ ਫੋਨ ਲਾ ਲਿਆ, ਕੀ ਪਤਾ ਕਿਹੜੀਆਂ ਕਿਹੜੀਆਂ ਗੱਲਾਂ ਕੀਤੀਆਂ ਮਾਂ ਨੂੰ।
ਫੋਨ ਲਾਇਆ ਤਾਂ ਦੱਸ ਮੈਨੂੰ, ਬੋਲੇਗੀ ਕੌਣ?
ਤੇਰੀ ਸਾਲੀ ਆ, ਲਿਹਾਜ਼ ਨਾਲ ਗੱਲ ਕਰ, ਰਿਸ਼ਤੇ ਚ ਨਾਲੇ ਵੱਡੀ ਭਰਜਾਈ ਲੱਗਦੀ ਆ।
ਹਾਂ, ਲਿਹਾਜ਼ ਉਹ ਬੜਾ ਰੱਖਦੀ ਆ ਨਾ ਮੇਰਾ, ਤਾਂ ਹੀ ਕਰਕੇ ਮੈਨੂੰ ਲਿਹਾਜ਼ ਰੱਖਣਾ ਪੈਣਾ ਇਹਦਾ।
ਅਮਨ, ਅਮਨ ਮਰ ਗਈ, ਛਡਾ ਇਹਦੇ ਕੋਲੋਂ।
ਇਹ ਨਾ ਛੱਡਿਆ ਤੁਹਾਨੂੰ ਮੈਂ, ਤੁਸੀਂ ਮੇਰੇ ਪੰਜਾਂ ਤੋਂ ਨਹੀਂ ਬਚ ਸਕਦੀਆਂ।
ਇਹ ਬਹੁਤ ਮਹਿੰਗਾ ਪੈਣਾ ਭਾਈ।
ਇਹਨਾਂ ਨੇ ਸਤਾਇਆ ਹੀ ਬੜਾ ਇਹਨਾਂ ਨੇ, ਇੰਨਾ ਬੋਲਦੀਆਂ ਕਿਤੇ।
ਮਹਿੰਗਾ ਮਹਿੰਗੇ ਸਸਤੇ ਦਾ ਮੈਨੂੰ ਨਹੀਂ ਪਤਾ। ਮੈਂ ਉਹ ਸ਼ਿਕਾਰੀ ਆ, ਜਦੋਂ ਇੱਕ ਵਾਰ ਸ਼ਿਕਾਰ ਨੂੰ ਪੰਜਾਂ 'ਚ ਲੈ ਲਾਂ ਨਾ, ਜਿੰਨਾ ਚਿਰ ਮੈਂ ਘੁੱਟ ਘੁੱਟ ਕੇ ਉਹਨੂੰ ਮਾਰਦਾ ਨਹੀਂ, ਉਹਨਾਂ ਮੈਂ ਛੱਡਦਾ ਨਹੀਂ ਉਹਨੂੰ।
ਵੀਰ, ਵੀਰ, ਬਾਹਰ ਬੂਹਾ ਖੜਕਿਆ ਈ।
ਹਾਂ,
ਮੈਨੂੰ ਲੱਗਦਾ ਪੁਲਿਸ ਨਹੀਂ ਆ ਗਈ ਕਿਤੇ।
ਪੁਲਿਸ
ਇਹਨੇ ਫੋਨ ਕੀਤਾ, ਕਿਤੇ ਪੁਲਿਸ ਨਾ ਆ ਗਈ ਹੋਵੇ ਕਿਤੇ।
ਇਹਦਾ ਸਿਆਪਾ ਹੋਇਆ ਤੇਰੇ ਵਾਲੀ ਦਾ।
ਇਹਨਾਂ ਮਾਂ ਨੂੰ ਫੋਨ ਕੀਤਾ, ਮੈਂ ਤੁਹਾਨੂੰ ਡਈ ਤਾਂ ਹੈਗੀ ਰੋਣ, ਤੁਸੀਂ ਮੇਰੇ ਕਿਹੜੇ ਆਖੇ ਲੱਗਦੇ, ਮੈਨੂੰ ਕੀ ਪਤਾ ਅੰਦਰ ਕਿਹਨੂੰ।
ਮਰ ਜਾ ਤੂੰ ਕਿਸੇ ਥਾਂ ਤੇ, ਆਪਣੇ ਖਸਮ ਨੂੰ ਆਪ ਬਣਾਉਂਦੇ ਆ, ਤੈਨੂੰ ਇੰਨਾ ਵੀ ਹੈਗਾ ਲਿਆ ਸਕਦਾ।
ਉਹ ਮੇਰੀ ਸੁਣ ਗੱਲ, ਤੂੰ ਇੱਥੇ ਰਹਿ ਘਰੇ ਅੰਦਰ ਹੀ ਵੜ ਕੇ ਇਹਨਾਂ ਨੂੰ ਸਮਝਾ ਦੀ ਤੇ ਮੰਮੀ ਤੁਸੀਂ ਗੇਟ ਖੋਲੋ। ਜੇ ਪੁਲਿਸ ਹੋਈ ਅਵਲ ਤਾਂ ਤੁਸੀਂ ਮੰਨਿਓ ਨਾ, ਜੇ ਬਾਈ ਦੇ ਤੁਹਾਨੂੰ ਫੜ ਕੇ ਲੈ ਵੀ ਜਾਊ ਨਾ ਤੇ ਮੈਂ ਬੈਠਾ ਮਗਰ, ਮੈਂ ਤੁਹਾਡੀਆਂ ਜ਼ਮਾਨਤਾਂ ਕਰਾ ਲੂੰਗਾ।
ਕੋਈ ਨੀ,
ਪਰ ਪਹਿਲਾਂ ਆਹ ਦੋਵੇਂ ਸ਼ਮਸ਼ਾਨ ਘਾਟ ਇਹਨਾਂ ਲਾਸ਼ਾਂ ਇਹਨਾਂ ਦੇ ਸਿਵੇ ਬਾਲ ਕੇ ਫੇਰ ਮੈਂ ਆਉਂਗਾ ਤੇ ਤੁਸੀਂ ਚਿੰਤਾ ਨਾ ਕਰਿਓ।
ਤੂੰ ਏਦਾਂ
ਤੇ ਮੈਂ ਇਦਾਂ ਤਾਂ ਕੋਠੇ ਕੋਠੇ ਮੈਂ ਟੱਪ ਕੇ ਨਾ ਮੈਂ ਨਿਕਲ ਚੱਲਿਆ ਈ ਓ।
ਜਾ, ਜਾ, ਤੂੰ ਨਿਕਲ ਜਾ।
ਤੁਸੀਂ ਨਿਕਲੋ ਮੰਮੀ, ਤੂੰ ਜਾ, ਬੂਹਾ ਖੋਲ ਜਾ ਕੇ।
ਕੋਈ ਨੀ, ਇਹਨੂੰ ਨਿਕਲ ਲਾ ਤੇ ਫਿਰ ਮੈਂ ਜਾਨੀ ਆ।
ਆਹੋ, ਤੂੰ ਬੂਹਾ ਖੋਲ ਜਾ ਕੇ।
ਲੈ ਮੈਂ ਬੂਹਾ ਹੌਲੀ ਹੌਲੀ ਜਾਨੀ, ਮੈਂ ਖੋਲਦੀ ਆ, ਤੂੰ ਵੀ ਇੱਕ ਸੁਰਤੀ ਬੁਰਤੀ ਚ ਨਹੀਂ।
ਮੇਰੀ ਸੁਣ ਲਓ ਗੱਲ, ਜੇ ਵਾਕਈ ਗੱਲ ਪੁਲਿਸ ਹੋਈ ਨਾ ਤੇ ਤੁਸੀਂ ਦੋਵੇਂ ਨਹੀਂ ਬਚਦੀਆਂ।
ਹੁਣ ਪਈਆਂ ਬਾਜੜਾਂ, ਹੁਣ ਲੱਗਾ ਪਤਾ। ਉਦਾਂ ਤੇ ਤੇਰਾ ਭਰਾ ਬੜਾ ਸ਼ੇਰ ਬਣਦਾ ਸੀ, ਰੋਕਦਾ ਤੇ ਸਹੀ ਫਿਰ ਇੱਥੇ ਜੇ ਪੀਤਾ ਸੀ ਆਪਣੀ ਮਾਂ ਦਾ ਦੁੱਧ ਤੇ ਹੁਣ ਕਿਉਂ ਪੁਲਿਸ ਵਾਲਿਆਂ ਕੋਲ ਭੱਜਿਆ?
ਉਹ ਸ਼ੇਰ ਹੀ ਆ, ਸ਼ੇਰ ਹੀ ਆ। ਇੱਕ ਅਸੀਂ ਨਿਬੇੜਤੀ ਆ ਨਾ ਤੇ ਪਤਾ ਨਹੀਂ ਲੱਗਣ ਦਿੱਤਾ ਕਿਸੇ ਨੂੰ, ਤੇ ਨਿਬੜਨਾ ਤੁਸੀਂ ਦੋਵਾਂ ਨਹੀਂ ਆ, ਤੁਹਾਡੇ ਦੋਵਾਂ ਦੇ ਸਿਵੇ ਬਲ ਜਾਣੇ ਆ।
ਨਾ ਤੁਹਾਨੂੰ ਕੀ ਲੱਗਦਾ? ਨਾ ਤੁਹਾਨੂੰ ਕੀ ਲੱਗਦਾ, ਲੋਕਾਂ ਦੀਆਂ ਕੁੜੀਆਂ ਨੂੰ ਮਾਰਨਾ ਇੰਨਾ ਸੌਖਾ ਆ?
ਹਾਂ, ਇੰਨਾ ਹੀ ਸੌਖਾ ਸਾਡੇ ਵਾਸਤੇ, ਇੰਨਾ ਹੀ ਸੌਖਾ। ਜੇ ਤੁਹਾਡੇ ਵਰਗੀਆਂ ਕੁੜੀਆਂ ਇਦਾਂ ਜ਼ਬਾਨ ਚਲਾਉਣਗੀਆਂ ਨਾ ਤੇ ਮਰਨਗੀਆਂ ਹਮੇਸ਼ਾ ਹੀ।
ਬਸ ਫਿਰ ਉਹ ਬਲਜੀਤ ਹੀ ਮਰ ਗਈ, ਦੋ ਚਾਰ ਸਿਵੇ ਨਾਲ ਬਲਵਾ ਕੇ ਤੇ ਫੇਰ ਹੀ ਆਪਣੇ ਬਲਵਾਂਗੇ, ਭੁੱਲ ਜੋ ਮੈਂ ਆਨੀ ਆ।
ਹਾਂ, ਤੇ ਤੂੰ ਨਹੀਂ ਫਸਣਾ ਵਿੱਚ, ਤੂੰ ਨਹੀਂ ਮਰਨਾ, ਨਾਲ ਹੀ ਤੂੰ ਮਰਨਾ, ਨਾਲ ਹੀ ਇਹਨੇ ਮਰਨਾ ਵਾ।
ਮੈਨੂੰ ਆਪਣੇ ਮਰਨ ਦਾ ਕੋਈ ਦੁੱਖ ਨਹੀਂ ਹੈਗਾ।
ਹਾਂ, ਘਰ ਆਪਣਾ ਉਜੜਨਾ ਤੁਸੀਂ ਆਪਣਾ, ਆਪਣੇ ਬੰਦਿਆਂ ਬਾਰੇ ਸੋਚ ਕੇ ਥੋੜਾ ਬਹੁਤਾ ਕੋਨਾ ਕੋ ਦਿਮਾਗ 'ਚ ਬਿਠਾਓ ਆਪਣਿਆਂ ਦੇ ਵਿੱਚ ਵੀ ਅਸੀਂ ਜੇ ਫੜੇ ਗਏ ਤੇ ਨਾਲ ਤੁਸੀਂ ਵੀ ਮਰਨਾ ਵਾ, ਸਾਰੀ ਉਮਰ ਰੋਂਦੀਆਂ ਮਰ ਜਾਓਗੀਆਂ।
ਆਹੋ, ਪਤਾ ਮੈਨੂੰ ਬੰਦਿਆਂ ਦਾ। ਉਹ ਜਾ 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 ਕੇ ਆਪਣਾ ਗੇਟ ਵੇਖੋ, ਪਤਾ ਮੈਨੂੰ ਬੰਦਿਆਂ ਦਾ।
ਜ਼ਬਾਨ ਨਹੀਂ ਖੁੱਲਣੀ ਚਾਹੀਦੀ ਤੇਰੀ, ਸਮਝ ਆਈ ਤੈਨੂੰ ਮੈਂ? ਜ਼ਬਾਨ ਧਿਆਨ ਦੇ ਨਾਲ ਸੋਚ ਲਈ।
ਹਾਂ, ਇਹ ਤੇ ਹੁਣ ਮੌਕਾ ਹੀ ਦੱਸੂ ਤੁਹਾਨੂੰ, ਚੰਗੀ ਤਰ੍ਹਾਂ ਦੱਸੂ ਤੁਹਾਨੂੰ ਪਤਾ। ਅਮਨ, ਘਬਰਾਇਆ ਨਾ ਕਰ, ਤੂੰ ਮੇਰੇ ਵਾਂਗੂ ਬੋਲਿਆ ਕਰ, ਤੂੰ ਕਿਉਂ ਘਬਰਾਉਣੀ ਆ?
ਦੀਦੀ, ਘਬਰਾਉਣਾ ਨਹੀਂ ਤੇ ਹੋਰ ਕੀ ਕਰਾਂ? ਗਲਾ ਘੁੱਟ ਕੇ ਮਾਰ ਦੇਣ ਲੱਗੇ ਸੀਗੇ। ਮੈਂ ਕਹਿੰਨੀ ਆ, ਇੰਨੇ ਜ਼ਾਲਮ ਆਏ, ਇਹਨਾਂ ਨੂੰ ਕਿਸੇ ਦਾ ਲਿਹਾਜ਼ ਹੀ ਨਹੀਂ।
ਇਹਨਾਂ ਨੂੰ ਜ਼ਾਲਮਾਂ ਨੂੰ ਵੇਖ ਲਾਂਗੇ, ਜਿੰਨੀ ਰੱਬ ਦੇ ਘਰੋਂ ਲਿਖੀ ਆ ਨਾ ਆਪਣੀ, ਓਨੀ ਆਪਾਂ ਭੋਗਣੀ ਭੋਗਣੀ ਆ। ਟੈਨਸ਼ਨ ਨਾ ਲੈ, ਪਰ ਇਹਨਾਂ ਦੇ ਕੰਨਾਂ ਨੂੰ ਹੱਥ ਤੇ ਲਵਾ ਕੇ ਛੱਡੂ, ਮੌਤ ਤੋਂ ਨਹੀਂ ਡਰੀਦਾ ਹੁੰਦਾ।
ਹਾਏ, ਕੌਣ ਬੂਹਾ ਖੜਕਾਉਣ ਡਿਆ? ਵੇਖਾਂ ਤਾਂ ਸਹੀ। ਲੈ ਭੈਣ ਜੀ, ਤੁਸੀਂ?
ਸਤਿ ਸ਼੍ਰੀ ਅਕਾਲ ਭੈਣ ਜੀ, ਹਾਲ ਜੀ?
ਸਤਿ ਸ੍ਰੀ ਅਕਾਲ। ਹੋਰ ਸੁਣਾਓ, ਠੀਕ ਠਾਕ ਜੇ?
ਵਧੀਆ ਵਧੀਆ, ਤੁਸੀਂ ਆਪਣਾ ਸੁਣਾਓ।
ਨਾ ਫੋਨ ਕੀਤਾ, ਨਾ ਪਤਾ ਹੀ ਲੱਗਾ ਵਾ ਵੀ ਆਉਣਾ।
ਫੋਨ ਭੈਣ ਜੀ ਮੈਂ ਕੀ ਕਰਨਾ ਸੀ, ਮੇਰਾ ਨਾ ਕਈ ਦਿਨਾਂ ਦਾ ਜੀ ਨਹੀਂ ਲੱਗਣ ਡਿਆ।
ਹਾਂ,
ਮੈਂ ਚੱਲ ਕੁੜੀਆਂ ਨਾਲ ਮਿਲ ਕੇ ਆਉਣੀ ਆ, ਇਹ ਕਰਕੇ ਮੈਂ ਫੋਨ ਹੀ ਨਹੀਂ ਲਾਇਆ ਵੀ ਚੱਲ ਮੈਂ ਜਾਣਾ ਤਾਂ ਹੈਗਾ ਹੀ ਆ।
ਚਲੋ ਕੋਈ ਗੱਲ ਨਹੀਂ, ਆ ਜਾਓ ਜੀ ਸਦਕੇ।
ਹੋਰ ਸਭ ਠੀਕ ਠਾਕ ਨੇ?
ਹਾਂਜੀ, ਠੀਕ ਠਾਕ ਆ, ਸਾਰੇ ਠੀਕ ਠਾਕ।
ਹੋਰ ਸੁਣਾਓ ਭੈਣ ਜੀ, ਕਾਰੋਬਾਰ ਦਾ ਕਿੱਦਾਂ ਵਾ? ਸਾਂਭ ਲਿਆ ਦਾਣਾ ਫੱਕਾ?
ਹਾਂ ਭੈਣ ਜੀ, ਸਾਂਭ ਲਿਆ ਦਾਣਾ ਪੱਕਾ। ਮੰਡੀ ਮੁੰਡੀ ਮੁੰਡੇ ਸੁੱਟ ਆਏ ਆ ਦਾਣੇ। ਪਤਾ ਤੁਹਾਨੂੰ ਪਤਾ ਤਾਂ ਹੈ, ਬੱਦਲ ਤੇ ਝੱਟ ਆ ਜਾਂਦਾ ਵਾ। ਮੀਂਹ ਤੋਂ ਉਹ ਗੱਲ ਅੱਜ ਕੱਲ ਬੂਹੇ ਗਾੜੀ ਖੜਾ, ਝੱਟ ਮੀਂਹ ਆ ਜਾਂਦਾ, ਫਿਰ ਔਖਾ ਬੜਾ ਹੋ ਜਾਂਦਾ ਦਾਣਾ ਪੱਕਾ ਸਾਂਭਣਾ, ਤੇ ਟਾਈਮ ਨਾਲ ਹੀ ਸਾਂਭ ਲਿਆ ਵਾ ਚੱਲ।
ਆਹੋ ਭੈਣ ਜੀ, ਇਹ ਤੇ ਗੱਲ ਠੀਕ ਆ। ਤੇ ਮਨੀ ਤੇ ਘਰ ਆ ਤੇ ਰਘਬੀਰ ਨੀ ਕਿਤੇ ਦੇਖਦਾ, ਉਹ ਕਿੱਥੇ ਆ?
ਭੈਣ ਜੀ, ਪੈਲੀਆਂ ਪੂਲੀਆਂ ਵਾਹੁਣ ਡਏ ਆ ਤੇ ਰਘਬੀਰ ਉਹ ਗੱਲ ਡਿਆਣਾ, ਉਹਦਾ ਇਰਾਦਾ ਕਮਾਦ 2 ਕਿੱਲੇ ਲਾ ਲਈਏ, ਤੇ ਉਹ ਬਈਆਂ ਭੁਈਆਂ ਮਗਰ ਤੁਰਿਆ ਫਿਰਦਾ ਈ ਵੀ ਕਿਹੜਾ ਵੇਲਾ ਕਮਾਦ ਲੱਗ ਜੇ ਟਾਈਮ ਨਾਲ।
ਚਲੋ ਭੈਣ ਜੀ, ਬੜਾ ਵਧੀਆ ਵਾ, ਕਮਾਦ ਲੱਗ ਜੂਗਾ ਤੇ।
ਹੋਰ ਦੋਵੇਂ ਭਰਾ ਕੰਮ ਤੇ ਉੱਥੇ ਬਾਹਰ ਹੀ ਉੱਥੇ ਉਹ ਗੱਲ ਬੰਬੀ ਤੇ ਲੱਗੇ ਰਹਿੰਦੇ ਆ, ਘਰ ਇਸ ਕਰਕੇ ਨਹੀਂ ਆਉਂਦੇ ਵੀ ਚੱਲ ਵੇਲੇ ਵੇਲੇ ਛੇਤੀ ਛੇਤੀ ਕੰਮ ਕਰ ਲਈਏ ਅਸੀਂ।
ਦੀਦੀ, ਤੁਸੀਂ ਚਾਹ ਬਣਾ ਲਓ, ਮੈਂ ਨਾ ਭਾਂਡੇ ਧੋ ਲਾਂ, ਦੋ ਕੁ ਭਾਂਡੇ ਆ।
ਹਾਂ ਠੀਕ, ਭਾਂਡੇ ਵੀ ਧੋਨੇ ਤੇ ਚਾਹ ਵੀ ਬਣਾਉਣੇ ਆ, ਪਰ ਤੂੰ ਮੰਮੀ ਨੂੰ ਕੁਛ ਨਹੀਂ ਦੱਸਣਾ।
ਲੈ ਦੀਦੀ, ਹੱਦ ਕਰਦੇ ਤੁਸੀਂ ਵੀ। ਮੈਂ ਕਹਿੰਨੀ ਮੰਮੀ ਆਈ ਆ ਹੁਣ, ਮੈਂ ਤੇ ਕਹਿੰਨੀ ਸਾਰਾ ਕੁਝ ਦੱਸ ਦਿੰਨੇ ਆ।
ਕਿਉਂ, ਕਿਹੜੀ ਗੱਲੋਂ?
ਦੀਦੀ, ਨਾ ਦੱਸ ਕੇ ਨਾ ਆਪਾਂ ਵੀ ਉਹੀ ਗਲਤੀ ਕਰਨੇ ਆ ਜੋ ਬਲਜੀਤ ਦੀਦੀ ਨੇ ਕੀਤੀ ਸੀਗੀ। ਜਿੱਦਾਂ ਉਹਦੀ ਮੰਮੀ ਪੁਲਿਸ ਲੈ ਕੇ ਆਈ ਸੀਗੀ ਤੇ ਮੁੜ ਕੇ ਦੀਦੀ ਨੇ ਕੁਝ ਦੱਸਿਆ ਨਹੀਂ, ਤੇ ਫਿਰ ਦੇਖ ਲਓ ਹੁਣ ਤੁਹਾਡੇ ਸਾਹਮਣੇ ਹੀ ਆ।
ਤੇ ਇਸੇ ਕਰਕੇ ਤੇ ਮੈਂ ਤੈਨੂੰ ਕਹਿਣ ਡਈ ਆ ਵੀ ਕੁਛ ਨਹੀਂ ਹੁੰਦਾ, ਘਬਰਾ ਨਾ। ਮੰਮੀ ਨੂੰ ਬਹੁਤ ਫਿਕਰ ਹੋਣੀ ਫਿਰ ਆਪਣੀ। ਪਤਾ ਕੀ ਆ, ਪਹਿਲਾਂ ਉਹਨੇ ਮੰਮੀ ਨੂੰ ਦੱਸ ਲਿਆ, ਪੁਲਿਸ ਸਾਹਮਣੇ ਮੁੱਕਰ ਗਈ ਤੇਰੇ ਸਾਹਮਣੇ, ਤੇ ਅਗਲਿਆਂ ਗਲ ਘੁੱਟ ਕੇ ਮਾਰ ਦਿੱਤੀ। ਏਦਾਂ ਤੇ ਉਹ ਆਪਾਂ ਨੂੰ ਵੀ ਮਾਰ ਦੇਣਗੇ।
ਲੈ ਦੀਦੀ, ਇਦਾਂ ਕਿੱਦਾਂ ਮਾਰ ਦੇਣਗੇ ਉਹ?
ਇਹੋ ਹੀ ਤੈਨੂੰ ਆਨੀ ਆ ਵੀ ਮੰਮੀ ਨੂੰ ਕੁਛ ਨਾ ਦੱਸੀ, ਜੇ ਮੰਮੀ ਨੂੰ ਦੱਸਤਾ ਫਿਰ ਖਲਾਰਾ ਜ਼ਿਆਦਾ ਪੈ ਜਾਣਾ ਈ, ਫਿਰ ਖਲਾਰਾ ਸਾਂਭਿਆ ਜਾਣਾ ਈ। ਨਹੀਂ ਇਹਨਾਂ ਦਾ ਕੀ ਪਤਾ ਜਿਹੜਾ ਲੋਕਾਂ ਦੀਆਂ ਧੀਆਂ ਭੈਣਾਂ ਮਾਰਦੇ ਫਿਰਦੇ ਆ, ਭਾਵੇਂ ਰਾਤ ਨੂੰ ਹੀ ਗਲ ਘੁੱਟ ਛੱਡਣ ਦੋਵਾਂ ਦਾ। ਇਹ ਕੰਮ ਆਪਾਂ ਨਹੀਂ ਕਰਨਾ, ਤਾਂ ਹੀ ਤੈਨੂੰ ਸਮਝਾਉਣ ਡਈ ਆ, ਦਿਮਾਗ ਤੋਂ ਕੰਮ ਲੈਣਾ ਆਪਾਂ।
ਦੀਦੀ ਦੇਖ ਲਓ, ਮੈਂ ਤੇ ਕਹਿੰਦੀ ਇੱਕ ਵਾਰੀ ਫੇਰ ਸੋਚ ਲਓ।
ਮੈਂ ਸੋਚਿਆ ਵਾ, ਮੰਮੀ ਨੂੰ ਆਪਣੀ ਫਿਕਰ ਹੋ ਜਾਣੀ ਆ, ਮੰਮੀ ਟੈਨਸ਼ਨ ਲੈਂਦੀ ਰਹੂ, ਨਾਲੇ ਆਪਣਾ ਸ਼ਦੈਣੇ ਘਰ ਖਰਾਬ ਹੋਣਾ, ਰਿਸ਼ਤੇ ਟੁੱਟ ਜਾਣਗੇ। ਘਰ ਬਚਾਉਣ ਵਾਸਤੇ ਕਈ ਕੁਝ ਕਰਨਾ ਪੈਂਦਾ ਵਾ। ਇਹ ਵੀ ਸੁਧਰ ਜਾਣਗੇ ਤੇ ਆਪਣੀ ਵੀ ਜਾਨ ਬਚੀ ਰਹੂ। ਆਪਾਂ ਕੁਛ ਇਦਾਂ ਦਾ ਕਰਨਾ ਵਾ। ਤੈਨੂੰ ਮੈਂ ਤਾਂ ਸਮਝਾਉਣੀ ਆ, ਤੱਤੀ ਫੱਟੀ ਸਾਰਾ ਕੁਝ ਕਰਕੇ ਤੇ ਨਹੀਂ ਗੱਲ ਠੀਕ ਹੈਗੀ।
ਕੋਈ ਨਹੀਂ ਦੀਦੀ, ਬਾਕੀ ਦੇਖ ਲਓ ਜਿੱਦਾਂ ਤੁਹਾਨੂੰ ਠੀਕ ਲੱਗਦਾ, ਪਰ ਇਹਨਾਂ ਨੇ ਨਹੀਂ ਸੁਧਰਨਾ।
ਕੋਈ ਗੱਲ ਨਹੀਂ, ਮੌਕਾ ਆਉਣ ਤੇ ਸਭ ਪਤਾ ਲੱਗ ਜੂਗਾ, ਪਰ ਮੈਨੂੰ ਪਤਾ ਵਾ ਸੁਧਰਨਗੇ। ਮੈਨੂੰ ਚਾਹ ਧਰਨ ਦੇ, ਮੰਮੀ ਨੇ ਕਹਿਣਾ ਇੰਨਾ ਚਿਰ ਲਾਤਾ ਇਹਨਾਂ ਨੇ ਚਾਹ ਨੂੰ। ਠੀਕ ਹੈ ਨਾ?
ਠੀਕ ਆ, ਤੁਸੀਂ ਬਣਾਓ ਤੇ ਮੈਂ ਧੋ ਲਾਂ ਭਾਂਡੇ।
ਠੀਕ ਹੈ।
ਚਲੋ ਚੰਗਾ ਵਾ, ਕਾਰੋਬਾਰ ਕਰ।
ਠੀਕ ਠਾਕ, ਰਾਜੀ ਬਾਜੀ ਵਧੀਆ ਸਭ?
ਹਾਂ ਪੁੱਤ, ਸਾਰੇ ਠੀਕ ਠਾਕ ਆ, ਘਰ ਵਧੀਆ ਸਾਰੇ ਹੀ। ਤੇ ਮੇਰਾ ਜੀ ਕਰਦਾ ਸੀ ਵੀ ਮੈਂ ਕੁੜੀਆਂ ਨੂੰ ਮਿਲ ਕੇ ਆਵਾਂ।
ਆ ਚਲ ਆ ਤੇ ਤੁਸੀਂ ਮੰਮੀ ਬੜਾ ਹੀ ਚੰਗਾ ਕੀਤਾ, ਵਧੀਆ ਕੀਤਾ ਤੁਸੀਂ। ਤੁਸੀਂ ਆਪ ਆ ਗਏ ਹੋ ਚੱਲ ਮਿਲਣ ਵਾਸਤੇ ਇਹਨਾਂ ਨੂੰ, ਸਾਡਾ ਤੇ ਟਾਈਮ ਨਹੀਂ ਲੱਗਣਾ ਸੀ। ਤੁਹਾਨੂੰ ਪਤਾ ਵੀ ਅਸੀਂ ਕਮਾਦ ਲਾਉਣਾ ਵਾ, ਕੰਮ ਕਾਰ 'ਚ ਰੁੱਝੇ ਪਏ ਆ, ਅਸੀਂ ਉਲਝੇ ਪਏ ਕੰਮਾਂ ਕਾਰਾਂ 'ਚ। ਪਹਿਲਾਂ ਆਹ ਫਸਲਵਾੜੀ ਸਾਂਭੀ ਆ ਤੇ ਹੁਣ ਜਿਹੜਾ ਵਾ ਉਹ ਕੰਮ ਕਾਰ ਗਾੜੀ ਦਾ, ਫਸਲਵਾੜੀ ਦਾ ਕੰਮ ਚਾਲੂ ਹੋ ਗਿਆ ਸਾਡਾ।
ਪੁੱਤ ਮੈਂ ਵੀ ਇਹੋ ਸੋਚਿਆ, ਮੈਂ ਕੰਮਾਂ ਦੇ ਦਿਨ ਵਾ ਤੇ ਉਹਨਾਂ ਕੋਲ ਹੋ ਸਕਦਾ ਜੇ ਨਾ ਹੀ ਆਇਆ ਜਾਵੇ ਤੇ ਚੱਲ ਮੈਂ ਆਪ ਹੀ ਜਾ ਕੇ ਮਿਲ ਲੈਨੀ ਆ।
ਤੁਸੀਂ ਮੰਮੀ ਚੰਗਾ ਕੀਤਾ, ਫਿਰ ਵੀ ਸਿਆਣਾ ਬੰਦਾ ਸਿਆਣੀ ਗੱਲ ਕਰਦਾ ਵਾ, ਤੁਹਾਨੂੰ ਪਤਾ ਵਾ ਇਹ ਸਾਰੇ ਸਾਡੇ।
ਹਾਂਜੀ। ਨੀ ਕੁੜੀਓ, ਤੁਸੀਂ ਨੀ ਕੁੰਦੀਆਂ ਬੋਲਦੀਆਂ, ਤੁਹਾਨੂੰ ਕੀ ਗੱਲ ਆ ਪੁੱਤ?
ਨਹੀਂ ਨਹੀਂ ਮੰਮੀ ਜੀ, ਬੋਲਣਾ ਕਿਉਂ ਨਹੀਂ, ਆਪਾਂ ਤਾਂ ਤੁਹਾਡੀਆਂ ਗੱਲਾਂ ਸੁਣਦੇ, ਮੈਂ ਕਿਹਾ ਚੱਲ ਆਪਸ ਵਿੱਚ ਸਿਆਣੇ ਡਏ ਕਰਨਾ, ਆਪਾਂ ਤਾਂ ਮਾਵਾਂ ਧੀਆਂ ਕਰਦੇ ਹੀ ਰਹਿਣਾ ਵਾ।
ਆ ਭੈਣ ਜੀ, ਤੁਹਾਡੇ ਆਏ ਚੁੱਪ ਕੀਤੀਆਂ, ਇਹ ਤਾਂ ਪਟਾਕਦੀਆਂ ਕਹਿਦੀਆਂ, ਇੰਨਾ ਹੱਸਦੀਆਂ, ਕੋਈ ਗੱਲ ਕਰਨ ਵਾਲੀ ਨਹੀਂ।
ਭੈਣ ਜੀ, ਮੈਂ ਤਾਂ ਉਹਨਾਂ ਦੀ ਮਾਂ ਵਾਂ ਤੇ ਮੇਰੇ ਸਾਹਮਣੇ ਤੇ ਜ਼ਿਆਦਾ ਉਹਨਾਂ ਨੂੰ ਹੱਸਣਾ ਖੇਡਣਾ ਚਾਹੀਦਾ ਸਗੋਂ।
ਪਤਾ ਨਹੀਂ ਆ ਚਾਹ ਬਣਾ ਕੇ ਲੈਣੇ, ਪਹਿਲਾਂ ਤਾਂ ਬਾਹਰ ਉਹ ਕੜ ਗਿੱਲੀਆਂ ਮਾਰਨ ਡਈਆਂ ਸੀ ਅੰਦਰ।
ਕਰੋ।
ਇਹ ਨਹੀਂ ਚੁੱਪ ਰਹਿੰਦੀਆਂ।
ਕਰੋ ਕੋਈ ਗੱਲਬਾਤ ਤੁਸੀਂ ਵੀ।
ਨਹੀਂ ਨਹੀਂ ਮੰਮੀ ਜੀ।
ਮੰਮੀ ਤੁਸੀਂ ਸੁਣਾਓ ਹੋਰ ਕਿੱਦਾਂ, ਵੀਰ ਭਾਬੀ ਹੁਣੀ ਠੀਕ ਆ ਉਧਰ?
ਸਾਰੇ ਪੁੱਤ ਠੀਕ ਠਾਕ ਨੇ, ਵਧੀਆ ਆ, ਰਾਜੀ ਬਾਜੀ ਆ।
ਚੱਲ ਮੰਮੀ ਜੀ, ਚਾਹ ਵੀ
ਪੁੱਤ ਵੀਰ ਭਾਬੀ ਤੁਹਾਡੇ ਠੀਕ ਠਾਕ ਆ, ਤੇ ਪਰ ਤੁਹਾਡੇ ਭਤੀਜੀਆਂ ਭਤੀਜੇ ਨਾ ਬਹੁਤ ਹੀ ਤੁਹਾਨੂੰ ਯਾਦ ਕਰਦੇ ਆ। ਕਹਿੰਦੇ ਭੂਈਆਂ ਕਿਤੇ ਆਈਆਂ ਨਹੀਂ, ਸਾਡਾ ਤੇ ਜੀ ਬੜਾ ਕਰਦਾ ਭੂਈਆਂ ਮਿਲਣ ਨੂੰ। ਤੇ ਪੁੱਤ ਏਦਾਂ ਕਰੋ ਹਾਂ ਤੁਸੀਂ, ਜੇ ਤੇ ਕੋਈ ਕੰਮ ਕਾਰ ਹੈਗਾ ਵਾ ਤੇ ਠੀਕ ਆ, ਤੇ ਜੇ ਨਹੀਂ ਤੇ ਦੋਵੇਂ ਜਾਣੀਆਂ ਮੇਰੇ ਨਾਲ ਚੱਲ ਫਿਰੋ, ਚਾਰ ਦਿਨ ਰਹਿ ਲਿਓ।
ਨਾ ਨਾ ਮੰਮੀ, ਇੱਥੇ ਕਿਹੜਾ ਕੋਈ ਕੰਮ ਆ, ਕੋਈ ਗੱਲ ਨਹੀਂ, ਆਪਾਂ ਚੱਲਦੇ ਆ ਤੁਹਾਡੇ ਨਾਲ। ਰੋਟੀ ਆ ਕੱਲੀ, ਆਪੇ ਮੰਮੀ ਬਣਾ ਦੇਣਗੇ।
ਚਲੋ ਠੀਕ ਆ, ਏਦਾਂ ਹੀ ਕਰ ਲਓ।
ਨਾਲੇ ਮੰਮੀ ਜੀ, ਕਣਕ ਵੱਢੀ ਗਈ ਆ, ਤੂੜੀ ਸਾਂਭੀ ਗਈ ਆ, ਕਮਾਦ ਦਾ ਕੰਮ ਸੀ ਉਹ ਵੀ ਅੱਜ ਇਹਨਾਂ ਨੇ ਨਿਬੇੜ ਲਿਆ ਹੈ। ਅਮਨ, ਤੇਰੀ ਗੱਲ ਸਹੀ ਆ, ਹੁਣ ਕਿਹੜਾ ਕੋਈ ਕੰਮ ਰਹਿ ਗਿਆ, ਝੋਨਾ ਤੇ ਜਾ ਕੇ ਲਾਉਣਾ 15-20 ਦਿਨਾਂ ਨੂੰ।
ਪੁੱਤ ਝੋਨਾ ਲੱਗਣ ਚ ਅਜੇ ਟਾਈਮ ਹੈਗਾ ਵਾ।
ਉਹੀ ਨਾ ਮੰਮੀ ਜੀ।
ਚਲੋ ਕਰੋ ਤੁਸੀਂ ਫਿਰ ਤਿਆਰੀ ਤੇ ਮੈਂ ਤੁਹਾਨੂੰ ਆਪਣੇ ਨਾਲ ਹੀ ਲੈ ਚੱਲਦੀ ਆ।
ਉਹ ਨਾਲੇ ਮੰਮੀ ਜੀ, ਓਦਾਂ ਵੀ ਨਾ ਦਿਲ ਨਹੀਂ ਲੱਗਣ ਦਿਆ ਇੱਥੇ, ਕਿੰਨਾ ਚਿਰ ਤਾਂ ਹੋ ਗਿਆ ਸਾਨੂੰ ਗਈਆਂ ਨੂੰ।
ਨਾ ਪੁੱਤ, ਏਦਾਂ ਨਹੀਂ ਕਹੀਦਾ ਹੁੰਦਾ। ਤੇਰੀ ਮਾਂ ਕੀ ਸੋਚੂਗੀ ਵੀ ਮੈਂ ਤੁਹਾਨੂੰ ਸੂਲੀ ਤੇ ਟੰਗਿਆ ਵਾ? ਏਦਾਂ ਦੀ ਥੋੜੀ ਗੱਲ ਕਰੀਦੀ ਮਾਂ ਪਿਓ ਸਾਹਮਣੇ।
ਨਹੀਂ ਨਹੀਂ ਮੰਮੀ, ਮੈਂ ਤਾਂ ਓਦਾਂ ਗੱਲ ਕੀਤੀ ਆ ਵੀ ਕਿੰਨਾ ਹੀ ਚਿਰ ਹੋ ਗਿਆ ਗਿਆ ਨੂੰ।
ਨਹੀਂ ਪੁੱਤ, ਏਦਾਂ ਨਹੀਂ ਜਾਣਾ ਹੈਗਾ। ਜੇ ਜਾਣਾ ਵੀ ਹੋਊ ਨਾ, ਜੇ ਬਹੁਤਾ ਤੁਹਾਡਾ ਮਨ ਹੁਸੜਿਆ ਵਾ, ਜੇ ਜਾਣਾ ਹੋ ਤਾਂ ਕੱਲੀ ਕੱਲੀ ਚੱਲ ਜਿਓ ਰਾਤ ਦੀ ਰਾਤ। ਮੈਂ ਨਹੀਂ ਘੱਲਣਾ, ਮੇਰਾ ਨਹੀਂ ਸਰਦਾ, ਮੇਰੇ ਨਾਲ ਜੀ ਨੀ ਲੱਗਦਾ ਤੁਹਾਡੇ ਤੋਂ ਬਗੈਰ।
ਮੰਮੀ, ਇੱਕ ਜਣੀ ਚੱਲ ਗਈ ਤੇ ਦੂਜੀ ਜਣੀ ਦਾ ਫੇਰ ਦਿਲ ਨਹੀਂ ਲੱਗਣਾ। ਜਾਣਾ ਤੇ ਆਪਾਂ ਦੋਨਾਂ ਨੇ ਇਕੱਠਿਆਂ ਨਹੀਂ ਜਾਣਾ ਜੇ।
ਲੈ, ਇਹ ਕਿੱਦਾਂ ਦੀ ਗੱਲ ਗੁਰਮੀਤ? ਅੱਗੇ ਤੇਰਾ ਦਿਲ ਨਹੀਂ ਲੱਗਦਾ? ਅੱਗੇ ਵੀ ਤੇ ਤੂੰ ਕੱਲੀ ਰਹਿੰਦੀ ਹੈ ਨਾ।
ਨਹੀਂ ਮੰਮੀ, ਚਲ ਮੈਂ ਤਾਂ ਕਹਿੰਦੀ ਆ ਇਕੱਠੇ ਜਾਵਾਂਗੇ ਤੇ ਇਕੱਠੇ ਆ ਜਾਂਗੇ, ਫੇਰ ਕੀ ਆ?
ਤਾਂ ਇੱਥੇ ਦੱਸ ਕੰਮ ਧੰਦਾ ਕਿੰਨੇ ਵੇਖਣਾ?
ਮੰਮੀ ਜੀ, ਕੰਮ ਹੈ ਹੀ ਕਿੰਨਾ ਕਾ।
ਹਾਏ ਹਾਏ, ਆ ਘਰ ਦੀਆਂ ਸਾਫ ਸਫਾਈਆਂ, ਮੁੰਡਿਆਂ ਦੀ ਰੋਟੀ ਪਾਣੀ, ਉਹ ਕਿੰਨੇ ਪਕਾਉਣਾ ਵਾ?
ਮੰਮੀ ਜੀ, 2 ਦਿਨ ਦੀ ਤਿੰਨ ਦੀ ਤੇ ਗੱਲ ਆ, ਰੋਟੀ ਤੁਸੀਂ ਬਣਾ ਹੀ ਲੈਣੀ ਆ, ਆਪੇ ਉਹ ਫੜ ਕੇ ਖਾ ਲੈਂਦੇ ਨੇ ਦੋਵੇਂ ਜਾਣੇ।
ਨਹੀਂ, ਮੈਨੂੰ ਨੀ ਗਾ ਮਨਜ਼ੂਰ। ਇੱਕ ਜਣੀ ਚੱਲ ਜਾਓ, ਉਹ ਆਜੂ ਫਿਰ ਤੂੰ ਚੱਲ ਜੀ।
ਗੁਰਮੀਤ ਆਈ, ਮੇਰੀ ਗੱਲ ਸੁਣੀ ਮਾੜੀ ਜਾਣ ਕੇ।
ਹਾਂਜੀ, ਚਲੋ ਕੋਈ ਨਾ, ਸੁਣਦੀ ਆ। ਮੰਮੀ ਜੀ, ਚਾਹ ਤਾਂ ਤੁਸੀਂ ਫੜੀ ਨਹੀਂਗੀ।
ਕੋਈ ਨਹੀਂ ਪੁੱਤ, ਪੀ ਲੈਣੀ ਆ ਮੈਂ ਚਾਹ। ਜਾ ਤੂੰ ਗੱਲ ਸੁਣ ਮਣੀ ਦੀ।
ਫੜੋ ਭੈਣ ਜੀ ਚਾਹ।
ਚਲੋ ਛਿੱਤਰ ਖਾ ਮਣੀ ਕੋਲੋਂ। ਦੱਸੋ ਕੀ ਗੱਲ?
ਨਾ ਮੇਰੀ ਉਰੇ ਗੱਲ ਸੁਣ ਆਣ ਕੇ, ਮੈਨੂੰ ਦੱਸ ਪਹਿਲਾਂ, ਤੈਨੂੰ ਜ਼ਿਆਦਾ ਚਾਅ ਨਹੀਂ ਚੜਿਆ ਮਾਂ ਨਾਲ ਜਾਣ ਦਾ? ਮਨਾ ਨਹੀਂ ਕਰ ਸਕਦੀ ਆਪਣੀ ਮਾਂ ਨੂੰ ਵੀ ਮੈਂ ਨਹੀਂ ਜਾਣਾ ਹੈ?
ਆ ਕੀ ਤਰੀਕਾ ਹੋਇਆ? ਜਾਣਾ ਤੇ ਮੈਂ ਜਾਣਾ ਵਾ। ਆਈ ਨਹੀਂ ਤੇ ਤਰੀਕਾ ਕੀ, ਪਹਿਲਾਂ ਮੈਨੂੰ ਦੱਸੋ ਹਾਂ।
ਕਿਹੜੀ ਗੱਲੋਂ ਜਾਣਾ ਵਾ? ਤੈਨੂੰ ਮੈਂ ਜਦੋਂ ਕਹਿਤਾ ਸਵੇਰੇ, ਤੈਨੂੰ ਚੇਤਾ ਭੁੱਲ ਗਿਆ ਵੀ ਤੇਰੇ ਨਾਲ ਕੀ ਬਣਿਆ ਸੀ ਸਵੇਰੇ ਹੈ? ਤੇਰੀ ਏਦਾਂ ਸੰਗੀ ਕੁੱਟੀ ਹੋ, ਤੈਨੂੰ ਸਾਰੀਆਂ ਗੱਲਾਂ ਚੇਤਾ ਭੁੱਲ ਗਈਆਂ ਸਵੇਰੇ ਸਾਰੀਆਂ ਤੈਨੂੰ ਹੈ?
ਛੱਡ ਮੈਨੂੰ। ਤੁਹਾਨੂੰ ਬਸ ਇਹੀ ਕੁਛ ਆਉਂਦਾ, ਕਦੀ ਕਿਸੇ ਦੀਆਂ ਬਾਹਾਂ ਮਰੋੜਨੀਆਂ, ਕਦੀ ਕਿਸੇ ਦਾ ਗਲ ਫੜ ਲਿਆ। ਮੈਂ ਜਾਣਾ ਤੇ ਜਾਣਾ, ਸਿੱਧੇ ਲਫ਼ਜ਼ਾਂ 'ਚ ਤੁਹਾਨੂੰ ਕਹਿੰਨੀ ਆ।
ਮੈਨੂੰ ਪਤਾ ਤੇਰੀ ਮਾਂ ਹੀ ਆ ਨਾ ਇੱਥੇ, ਤਾਂ ਹੀ ਤੂੰ ਮੱਛਰ ਨਹੀਂ ਜ਼ਿਆਦਾ।
ਆਹੋ, ਮੇਰੀ ਮਾਂ ਆਈ ਆ ਤਾਂ ਮੈਂ ਮੱਛਰਦੀ ਆ, ਤੇ ਤੁਹਾਡੀ ਮਾਂ 24 ਘੰਟੇ ਤਾਂ ਨਾਲ ਰਹਿੰਦੀ ਆ, ਤਾਂ ਲੋਕਾਂ ਦੀਆਂ ਕੁੜੀਆਂ ਮਾਰੀ ਜਾਂਦੇ ਜੇ, ਕਿਸੇ ਦਾ ਗਲ ਫੜ ਲਿਆ ਤੇ ਕਿਸੇ ਨੂੰ ਮਾਰ ਕੇ।
ਫੇਰ ਫਿਰਦਾ ਜ਼ਬਾਨ ਨਹੀਂ ਤੇਰੀ ਅੰਦਰ ਪੈਂਦੀ ਹੈ। ਤੇਰੀ ਗਲ ਘੁੱਟ ਕੇ ਤੈਨੂੰ ਮੈਂ ਮਾਰਨਾ ਹੀ ਪੈਣਾ ਮੈਨੂੰ ਲੱਗਦਾ। ਤੇਰੀ ਜ਼ਬਾਨ ਨਹੀਂ ਅੰਦਰ ਪੈਂਦੀ। ਰੌਲਾ ਪਾਪਾ ਸਾਰਿਆਂ ਨੂੰ ਬਾਹਰ ਜਾ ਕੇ ਦੱਸ ਵੀ ਇਹਨਾਂ ਨੇ ਇਹ ਕੁੜੀਆਂ ਮਾਰਦੇ ਆ।
ਮੈਂ ਨਹੀਂ ਰੌਲਾ ਪਾਇਆ, ਰੌਲਾ ਤੁਸੀਂ ਪਾਉਣ ਡਿਆ, ਤੁਸੀਂ ਪਾ ਕੇ ਦੱਸਣ ਡਿਆ। ਪਹਿਲਾਂ ਨਾ ਆਪਣੀ ਲੈਂਗੁਏਜ ਸੁਧਾਰੋ ਤੇ ਫਿਰ ਮੇਰੀ ਜ਼ਬਾਨ ਆਪੇ ਚੱਲਣੋਂ ਹਟ ਜੂ। ਮੈਂ ਕਿੱਦਾਂ ਤੁਹਾਨੂੰ ਫਾਲਤੂ ਬੋਲੀ ਆ? ਖੂਹ ਦੀ ਆਵਾਜ਼ ਆ, ਜਿੱਦਾਂ ਦੀ ਦਓਗੇ ਤੇ ਉਦਾਂ ਦੀ ਲਓਗੇ।
ਅੱਛਾ, ਤੂੰ ਹੁਣ ਮੇਰੇ ਗਾੜੀ ਜ਼ਬਾਨ ਚਲਾਏਂਗੀ, ਹੈ ਨਾ?
ਮੈਂ ਕਿਸੇ ਗਾੜੀ ਜਵਾਬ ਨਹੀਂ ਦਿੰਦੀ, ਤੁਹਾਡੀ ਗੱਲ ਦਾ ਜਵਾਬ ਦਿੰਦੀ ਆ। ਮੈਂ ਜ਼ਬਾਨ ਜ਼ਬੂਨ ਨਹੀਂ ਚਲਾਉਂਦੀ ਹੈਗੀ।
ਤੈਨੂੰ ਮੈਂ ਹੁਣ ਤੱਕ ਨਾ ਤੇਰਾ ਮੈਂ ਕੰਮ ਫਤਿਹ ਕਰ ਦੇਣਾ ਸੀ, ਜੇ ਤੂੰ ਮੇਰੇ ਬੱਚਿਆਂ ਦੀ ਮਾਂ ਨਾ ਹੁੰਦੀ ਹੋਵੇ ਤੂੰ।
ਹਾਂ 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 ਹਾਂ, ਬਹੁਤ ਸੋਹਣੀ ਗੱਲ ਆ। ਇਹੀ ਤਾਂ ਤੁਹਾਡੇ ਤੇ ਸੋਚ ਵਿਚਾਰ ਆਉਂਦੀ ਆ ਵੀ ਮੇਰੇ ਬੱਚੇ ਆ, ਮੈਂ ਜਨਮ ਦਿੱਤਾ ਬੱਚਿਆਂ ਨੂੰ, ਮਾਂ ਵਾਂ, ਮੇਰੀ ਕਿੰਨੀ ਕਦਰ ਕਰਨ ਡਏ ਹੋ। ਮੇਰੀ ਭੈਣ ਦੀ ਇੱਕ ਪੈਸੇ ਦੀ ਕਦਰ ਨਹੀਂ ਕਰਦੇ। ਜੇ ਉਹਦੇ ਜਵਾਕ ਹੋ ਵੀ ਜਾਂਦਾ ਮੰਨ ਲਾ, ਕੀ ਗਰੰਟੀ ਆ ਤੁਸੀਂ ਉਹਦੀ ਕਦਰ ਕਰਦੇ? ਮੇਰੀ ਕਰਦੇ ਹੋ?
ਤੇ ਥੋੜੀ ਕਦਰ ਹੁੰਦੀ ਆ ਤੇਰੀ, ਬਥੇਰੀ ਕਦਰ ਤੇਰੀ ਹੋਈ ਸੀ ਤੇ ਬਥੇਰੀ ਕਦਰ ਹੋਣ ਡਈ ਆ। ਤੂੰ ਆਪ ਕਦਰ ਘਟਾਉਣ ਡਈ ਆ ਆਪਣੇ ਆਪ।
ਵੇਖ ਲਈ ਆ ਮੈਂ ਕਦਰ, ਜਿੰਨੀ ਕਿ ਤੁਸੀਂ ਕਦਰ ਕਰਦੇ ਹੋ। ਉਹ ਤੁਹਾਡੇ ਵਰਗੇ ਇਨਸਾਨ, ਤੁਸੀਂ ਇਨਸਾਨ ਜੇ? ਤੁਸੀਂ ਤੇ ਰਾਖਸ਼ ਏ, ਰਾਖਸ਼ ਦੋਵੇਂ ਭਰਾ, ਨਾਲ ਤੁਹਾਡੀ ਮਾਂ।
ਤੇਰੀ ਜ਼ੁਬਾਨ ਦੇ ਉੱਤੋਂ ਰਾਖਸ਼ ਸ਼ਬਦ ਦਾ ਲਫ਼ਜ਼ ਨਹੀਂ ਨਿਕਲਣਾ ਚਾਹੀਦਾ ਤੇਰੀ ਤੋਂ। ਘੱਟ ਤੋਂ ਘੱਟ ਸੋਚ ਵੀ ਅਗਾੜੀ ਬੰਦਾ ਹੈ ਤੇਰਾ।
ਮੈਂ ਨਹੀਂ ਮਨੀ, ਮੇਰੇ ਤੋਂ ਦੂਰ ਰਹੋ। ਮੇਰੀ ਮੰਮੀ ਬਾਹਰ ਬੈਠੀ ਆ, ਇਹ ਨਾ ਭੁੱਲਿਓ, ਮੈਂ ਤੁਹਾਨੂੰ ਦੱਸ ਦਿੱਤਾ ਜੀ।
ਅੱਛਾ, ਹੁਣ ਮੰਮੀ ਨੇ ਧਮਕੀਆਂ ਦੇਂਗੀ? ਮੰਮੀ ਤੇਰੀ ਬਾਹਰ ਆ ਤੇ ਮੈਂ ਤੇਰਾ ਅੰਦਰ ਹੀ ਸੰਘ ਘੁੱਟ ਦੇ, ਤੈਨੂੰ ਮੈਂ ਦੱਸਾਂ ਤੈਨੂੰ ਮੈਂ।
ਧਮਕੀਆਂ ਨਹੀਂ ਮੈਂ ਦਿੰਦੀ। ਵਾਰ-ਵਾਰ ਮੇਰੇ ਗਲੇ ਨੂੰ ਹੱਥ, ਬਸ ਇਹੋ ਕੁਛ ਹੈ ਤੁਹਾਡੇ ਕੋਲ।
ਮੇਰੀ ਇੱਕ ਗੱਲ ਸੁਣ ਲੈ ਮੇਰੀ ਧਿਆਨ ਦੇ ਨਾਲ, ਆ ਦਿਮਾਗ 'ਚ ਆਪਣੇ ਬਿਠਾ ਲਾ। ਚੱਲ ਭਾਵੇਂ ਤੂੰ ਜਾ, ਪਰ ਕੋਈ ਇੱਥੋਂ ਦੀ ਗੱਲ ਖੁੱਲ ਗਈ ਨਾ ਤੇ ਸਹੁਰੇ ਮੇਰੇ ਦੂਰ ਨਹੀਂ ਹੈਗੇ, ਉੱਥੇ ਹੀ ਆਣ ਕੇ ਤੈਨੂੰ ਮੈਂ ਗੋਲੀ ਮਾਰੂੰਗਾ, ਤੈਨੂੰ ਦੱਸਾਂ ਮੈਂ।
ਅੱਛਾ ਅੱਛਾ, ਇਹ ਮੇਰੀ ਭਲਮਾਨਸੀ ਆ ਜਿਹੜੀ ਮੈਂ ਹੁਣ ਤੱਕ ਆਪਣੀ ਮੰਮੀ ਨਾਲ ਗੱਲ ਨਹੀਂ ਕੀਤੀ।
ਹਾਂ,
ਨਿਬੜੂ ਤੇ ਮੈਂ ਹੀ ਤੁਹਾਡੇ ਨਾਲ ਨਿਬੜੂੰਗੀ, ਐਡੀ ਛੇਤੀ ਨਹੀਂ ਮੈਂ ਮੰਮੀ ਨੂੰ ਵਿੱਚ ਲਿਆਉਂਦੀ। ਹੁਣ ਡਰਦੇ ਕਿਉਂ ਫਿਰਦੇ ਹੋ? ਚੱਲ ਮੈਨੂੰ ਇਹ ਦੱਸੋ ਪਹਿਲਾਂ ਸਾਰਿਆਂ ਨੂੰ, ਤੁਹਾਨੂੰ ਡਰ ਪਿਆ ਕਾਹਦਾ ਹੁਣ?
ਸਾਨੂੰ ਕਾਹਦਾ ਡਰ ਪਿਆ ਵਾ? ਡਰ ਤੈਨੂੰ ਵੀ ਪੈਣਾ ਵਾ ਨਾਲ, ਤੂੰ ਵੀ ਬਰਾਬਰ ਦੀ ਹਿੱਸੇਦਾਰ ਵਾ ਜੇ ਕੋਈ ਗੱਲ ਖੋਲੇਗੀ ਤੇ।
ਆਹੋ ਆਹੋ, ਪਤਾ ਮੈਨੂੰ ਕਿੱਡਾ ਵੱਡਾ ਖਲੀ ਦਾ ਭਰਾ ਬਣਦਾ ਫਿਰਦਾ ਵਾ।
ਹਾਂ, ਮਰੇਂਗੀ ਤੂੰ ਵੀ ਨਾਲੇ ਬਰਾਬਰ ਚ। ਹਾਂ,
ਫਿਰ ਮੈਥੋਂ ਵਲੀਆਂ ਸਵਲੀਆਂ ਨਾ ਮੂੰਹੋਂ ਕਢਾਓ, ਮੈਂ ਤੁਹਾਨੂੰ ਆਨੀ ਆ। ਜਦੋਂ ਸਾਡੀ ਮਾਂ ਲੈਣ ਆਈ ਆ, ਆਉਣ ਜਾਣ ਦਾ ਰਿਸ਼ਤਾ ਬਣਿਆ ਹੈ, ਤੁਹਾਨੂੰ ਤੰਗੀ ਕਿਹੜੀ ਹੁੰਦੀ? ਪਹਿਲਾਂ ਮੰਮੀ ਕਿਹੜੇ ਤਰੀਕੇ ਬੋਲੇ ਨੇ ਉਹਦਾ ਸਾਹਮਣੇ?
ਤੇ ਕੀ ਲੋੜ ਆ ਤੈਨੂੰ ਜਾਣ ਦੀ? ਤੂੰ ਦੱਸ ਭਲਾ, ਐ ਕਹਿ ਦੇ ਵੀ ਚੱਲ ਠੀਕ ਹੈ ਮੰਮੀ, ਇਹ ਪਹਿਲਾਂ ਚੱਲ ਜਾਂਦੀ ਆ, ਬਾਅਦ ਚ ਮੁੜ ਕੇ ਮੈਂ ਚੱਲ ਜੂੰਗੀ, ਇੱਕ ਵਾਰੀ ਵਾਰੀ ਚੱਲ ਜਾਓ। ਕਿੱਦਾਂ ਦੋਵੇਂ ਐ ਅਗੜ ਪਿਛੜ ਤਿਆਰ ਹੋਈਆਂ ਜਾਣ ਵਾਸਤੇ।
ਸਾਨੂੰ ਚਾਅ ਵਾ ਜਾਣ ਦਾ ਪੇਕੇ, ਇਕੱਠੀਆਂ ਜਾਣ ਦਾ ਚਾਅ ਵਾ, ਅਸੀਂ ਇਕੱਠੀਆਂ ਜਾਣਾ। ਤੁਹਾਡੀ ਹਿੰਮਤ ਨਹੀਂ ਫਿਰ ਰੋਕ ਲਓ ਸਾਨੂੰ, ਰੋਕ ਕੇ ਦੱਸਿਓ ਫਿਰ ਕਿੱਦਾਂ ਰੋਕਦੇ।
ਅੱਛਾ, ਸਾਡੀ ਹਿੰਮਤ ਨਹੀਂ ਰੋਕਣ ਦੀ ਤੈਨੂੰ, ਤੇ ਤੂੰ ਜਾ ਕੇ ਵਿਖਾ ਫਿਰ, ਅਗਰ ਏਦਾਂ ਜਾਣਾ ਜ਼ਬਰਦਸਤੀ ਜਾਣਾ ਤੇ ਜਾ ਕੇ ਵਿਖਾ ਮੈਨੂੰ ਜਾ ਫਿਰ ਤੂੰ ਕਿੱਦਾਂ ਚੱਲ ਜਾਏਂਗੀ।
ਮੇਰੀ ਤੇ ਮਾਂ ਲੈਣ ਆਈ ਆ ਤੇ ਜਾਣਾ ਹੀ ਜਾਣਾ। ਮਾਂ ਤੇ ਮੈਂ ਆਪਣੀ ਖਾਲੀ ਹੱਥ ਮੋੜਦੀ ਨਹੀਂ। ਮੇਰੀ ਵੀ ਸੁਣ ਲਓ ਤੁਸੀਂ ਸਿੱਧੀ ਤਰੀਕੇ ਗੱਲ।
ਮੇਰੀ ਸੁਣ ਲੈ ਗੱਲ, ਮੈਂ ਤੈਨੂੰ ਫੇਰ ਦੁਬਾਰਾ ਕਹਿਣ ਦੇ ਆਈ ਹੂੰ, ਚੱਲ ਭਾਵੇਂ ਲੱਖ ਵਾਰੀ ਜਾ, ਪਰ ਜੇ ਕੋਈ ਇੱਥੋਂ ਦੀ ਗੱਲ ਨਿਕਲ ਗਈ ਨਾ ਤੇ ਵੇਖੀ ਤੇਰਾ ਬਣਦਾ ਕੀ।
ਜੇ ਮੈਂ ਗੱਲ ਕਰਨੀ ਹੁੰਦੀ ਨਾ ਤੇ ਮੈਂ ਹੁਣੇ ਹੀ ਗੱਲ ਕਰ ਦੇਣੀ ਸੀ ਮੰਮੀ ਨਾਲ, ਠੀਕ ਆ? ਉਹ ਤੇ ਹੁਣ ਮੇਰੀ ਮਰਜ਼ੀ ਰਹੀ, ਗੱਲ ਕਰਾਂ ਤੇ ਚਾਹੇ ਨਾ ਕਰਾਂ। ਕਿੱਦਾਂ ਉਲਟ ਉਲਟ ਪੈਂਦੇ ਆ ਮੇਰੇ ਗਲ, ਆ ਕੋਈ ਤਰੀਕਾ ਹੋਇਆ ਭਲਾ?
ਤਰੀਕਾ ਤੈਨੂੰ ਮੈਂ ਸਾਰੇ ਸਿਖਾ ਦੂੰਗਾ ਜਦੋਂ ਮੈਂ ਸਿਖਾਉਣ ਤੇ ਆ ਗਿਆ।
ਨਹੀਂ ਤੇ ਇਸੇ ਕਰਕੇ ਆਵਾਜ਼ ਮਾਰ ਕੇ ਲਿਆਂਦੀ ਸੀ, ਗਲ ਫੜ ਲਓ ਮੇਰਾ। ਚੱਲੀ ਹੂੰ ਮੈਂ।
ਮੈਂ ਤੈਨੂੰ ਸਿਖਾਉਣ ਨੂੰ ਲਿਆਂਦਾ ਸੀ ਵੀ ਕਿਤੇ ਗੱਲ ਨਾ ਕਰਦੀ ਬਾਹਰ ਜਾ ਕੇ। ਪਹਿਲੀ ਗੱਲ ਤੇ ਮਾਂ ਆਪਣੀ ਨੂੰ ਮਨਾ ਕਰ ਦੇ ਵੀ ਮੈਂ ਨਹੀਂ ਜਾਣਾ, ਤੈਨੂੰ ਦੱਸਾਂ ਮੈਂ।
ਆ ਚੱਲੀ ਹੂੰ ਮੈਂ, ਰੋਕ ਲਾ ਮੈਨੂੰ, ਜਾਣਾ ਤੇ ਜਾਣਾ ਮੈਂ ਆਪਣੀ ਮਾਂ ਨਾਲ।
ਹੈ ਹੱਦ ਹੋ ਗਈ ਕਿਤੇ।
ਪੁੱਤ ਐਦਾਂ ਹੀ ਬੈਠੇ ਰਹਿਣਾ ਵਾ? ਜੇ ਕੋਈ ਪ੍ਰਾਹੁਣਾ ਆਇਆ ਵਾ ਉਹਨਾਂ ਤੇ ਰੋਟੀ ਟੁੱਕ ਵੀ ਪਕਾਈਦਾ ਕਿ ਏਦਾਂ ਹੀ ਬੈਠੇ ਗੱਲਾਂ ਨਾਲ ਸਾਰੀ ਜਾਈਦਾ ਵਾ? ਉੱਠ, ਆਪਣੀ ਮੰਮੀ ਦੀ ਰੋਟੀ ਪਾਣੀ ਬਣਾਓ ਤਾਂ ਖਾ ਕੇ ਜਾਊਗੀ ਉਹ।
ਨਹੀਂ ਨਹੀਂ ਭੈਣ ਜੀ, ਮੈਂ ਰੋਟੀ ਨਹੀਂ ਗੀ ਖਾਣੀ। ਜੇ ਮੈਂ ਰੋਟੀ ਖਾਣੀ ਹੁੰਦੀ ਨਾ ਤੇ ਮੈਂ ਕਿਤੇ ਓਪਰੇ ਥਾਂ ਆਈ ਆ? ਮੈਂ ਆਪਣੀ ਧੀਆਂ ਦੇ ਘਰ ਆਈ ਆ। ਮੈਂ ਕਹਿਣਾ ਇਹ ਰੋਟੀ ਲਿਆਓ, ਮੈਂ ਕੁੜੀਓ ਖਾਣੀ ਆ। ਨਾਲੇ ਇਹਨਾਂ ਨੂੰ ਨਾ ਮੇਰੀ ਆਦਤ ਦਾ ਪਤਾ ਵਾ, ਮੈਂ ਦੋ ਟਾਈਮ ਹੀ ਰੋਟੀ ਖਾਣੀ ਆ।
ਕੀ ਗੱਲ ਰੋਟੀ ਦੀ ਹੋਣ ਡਈ ਆ? ਮੰਮੀ ਜੀ ਰੋਟੀ ਵਾਕਈ ਦੋ ਹੀ ਟਾਈਮ ਖਾਂਦੇ। ਜੇ ਮੰਮੀ ਭੁੱਖ ਲੱਗੀ ਆ ਤੇ ਮੈਂ ਬਣਾ ਵੀ ਲਿਆਉਣੀ ਆ।
ਕੋਈ ਨਹੀਂ ਪੁੱਤ, ਮੈਂ ਤੈਨੂੰ ਦੱਸ ਹੀ ਦੇਣਾ ਜੇ ਖਾਣੀ ਹੁੰਦੀ। ਆਹ ਵੇਖੋ ਤੁਸੀਂ, ਮੈਂ ਤੁਹਾਡੇ ਦੋਵਾਂ ਭੈਣਾਂ ਵਾਸਤੇ ਨਾ ਸੂਟ ਲੈ ਕੇ ਆਈ ਆ।
ਸੂਟ ਮੰਮੀ?
ਆਹੋ
ਮੰਮੀ, ਸੂਟ ਕੀ ਕਰਨੇ ਸੀ ਭਲਾ ਦੱਸੋ?
ਲੈ ਪੁੱਤ, ਤੁਹਾਡੇ ਭਰਾ ਨੇ ਕਣਕ ਵੇਚੀ ਵਾਧੂ, ਮਹਾਰਾਜ ਨੇ ਬੜੀ ਕਣਕ ਕੀਤੀ ਤੇ ਮੈਂ ਤੁਹਾਡੇ ਵਾਸਤੇ ਸੂਟ ਲੈ ਆਈ ਆ ਦੋਵਾਂ ਭੈਣਾਂ ਵਾਸਤੇ।
ਆ ਮੰਮੀ ਫੜੋ।
ਸੂਟ ਤੇ ਮੰਮੀ ਬੜੇ ਸੋਹਣੇ ਆ।
ਦੋਵੇਂ ਭੈਣਾਂ ਵੇਖ ਲਓ, ਜਿਹੜਾ ਜਿਹਨੂੰ ਪਸੰਦ ਉਹ ਰੱਖ ਲੈ, ਜੇ ਜਿਹੜਾ ਤੈਨੂੰ ਪਸੰਦ ਤੂੰ ਰੱਖ ਲਾ।
ਅਮਨ, ਪਹਿਲਾ ਨੰਬਰ ਤੇਰਾ ਵਾ, ਤੂੰ ਕਰ ਲੈ ਪਸੰਦ ਜਿਹੜਾ ਕਰਨਾ ਏ। ਉਸ ਤਰ੍ਹਾਂ ਮੰਮੀ ਲੋੜ ਤੇ ਕੋਈ ਨਹੀਂ, ਪਰ ਕਲਰ ਵੇਖ ਕੇ ਮੈਂ ਖੁਸ਼ ਹੋ ਗਈ ਆ।
ਨਹੀਂ ਨਹੀਂ, ਰੰਗ ਤੇ ਦੋਨੋਂ ਹੀ ਸੋਹਣੇ ਆ।
ਪੁੱਤ ਮੈਂ ਤੇ ਕਿਹਾ ਵੀ ਮੈਂ ਕਿਹਾ ਗੁਰਮੀਤ ਨੂੰ ਉਹ ਕਲਰ ਜ਼ਿਆਦਾ ਸੋਹਣਾ ਲੱਗਣਾ ਵਾ ਤੇ ਆਹ ਅਮਨ ਨੂੰ ਸੋਹਣਾ ਲੱਗਣਾ ਆ।
ਮੰਮੀ ਦੀ ਚਵਾਈ ਸੀ, ਠੀਕ ਆ ਫਿਰ।
ਚਲੋ ਮੰਮੀ ਨੇ ਤੇ ਹੋਰ ਕੀ, ਮੰਮੀ ਨੂੰ ਪਤਾ ਹੀ ਆ ਸਾਨੂੰ ਕਿੱਦਾਂ ਦੇ ਰੰਗ ਪਸੰਦ ਆ।
ਹਾਂ, ਬਹੁਤ ਸੋਹਣੇ ਮੰਮੀ ਸੂਟ।
ਪਸੰਦ ਨੇ?
ਹਾਂਜੀ, ਆ ਮੰਮੀ ਜੀ ਵੇਖ ਲਓ ਤੁਸੀਂ ਵੀ।
ਨਹੀਂ ਸੋਹਣੇ ਆ ਲੀੜੇ ਤੇ, ਚੱਲ ਬਹੁਤ ਸੋਹਣੇ ਲਿਆਂਦੇ, ਚਲੋ ਮਾਲਕ ਕਰਮਾਂ ਭਾਗਾਂ 'ਚ ਕਰੇ। ਤੇ ਪਰ ਪੁੱਤ ਮੈਨੂੰ ਇਹੋ ਗੱਲ ਦਾ ਗੁੱਸਾ ਜਿਹਾ ਵੀ ਰੋਟੀ ਪਕਾ ਕੇ ਖਵਾ ਲਈ ਦੀ, ਪ੍ਰਾਹੁਣਾ ਤਾਂ ਕਹਿੰਦਾ ਵੀ ਮੈਂ ਖਾ ਕੇ ਆਇਆ।
ਨਹੀਂ ਮੰਮੀ ਜੀ, ਉਹ ਗੱਲ ਨਹੀਂ, ਤੁਹਾਡੇ ਮਨ 'ਚ ਹੀ ਵਹਿਮ ਹੋਇਆ, ਮੰਮੀ ਰੋਟੀ ਘੱਟ ਹੀ ਖਾਂਦੇ ਨੇ।
ਚੱਲ ਭੈਣੇ ਤੁਹਾਡੀ ਮਰਜ਼ੀ, ਤੁਹਾਡੇ ਰਾਜ ਚੱਲਦੇ ਆ, ਮੇਰਾ ਤਾਂ ਕਹਿਣਾ ਭੈਣ ਜੀ ਵਾਸਤਾ।
ਉਹ ਨਹੀਂ ਨਹੀਂ ਭੈਣ ਜੀ, ਜੇ ਖਾਣੀ ਹੁੰਦੀ ਤੇ ਫਿਰ ਕੀ ਆ।
ਨਾ ਨਾ ਮੰਮੀ, ਇੱਕ ਰੋਟੀ ਨਾਲ ਸਾਨੂੰ ਕਿਤੇ ਭਾਰ ਪੈ ਚੱਲਿਆ ਸੀ, ਮੰਮੀ ਨੇ ਕਿਤੇ 50 ਖਾਣੀਆਂ ਵਾ, ਉਹ ਖਾਂਦੇ ਹੀ ਨਹੀਂਗੇ।
ਪੁੱਤ ਚਲੋ ਫਿਰ ਚੱਲੀਏ,
ਚਲਿਏ ਦੀਦੀ?
ਚਲੋ ਪੈਕਿੰਗ ਕਰ ਲਈਏ ਆਪਾਂ ਆਪਣੀ।
ਹੋਵੋ ਤਿਆਰ।
ਹਾਂਜੀ ਚਲੋ।
ਮੰਮੀ ਤੁਸੀਂ 10 ਮਿੰਟ ਬੈਠੋ ਤੇ ਅਸੀਂ ਪਾ ਲਈਏ ਕੱਪੜੇ ਕੁੱਪੜੇ ਆਪਣੇ ਜਾ ਕੇ।
ਪਾਓ ਪੁੱਤ, ਮੈਂ ਬੈਠੀ ਆ, ਆ ਵੀ ਰੱਖ ਲਓ।
ਚੱਲ ਅਮਨ। ਮੰਮੀ ਆ ਲੈ ਚੱਲੀਏ ਆਪਣੇ ਪਿੰਡ ਵਾਲੀ ਟੇਲਰ, ਵਧੀਆ ਸੀਂਦੀ ਆ।
ਚਲੋ ਠੀਕ ਆ, ਉੱਥੇ ਹੀ ਸਮਾ ਲਿਓ।
ਆਹੋ, ਗਰਮੀ ਬੜੀ, ਆਪ ਤੋਂ ਵੀ ਹੁਣ ਸੀਪੇ ਨਹੀਂ ਜੇ ਜਾਣਾ।
ਭੈਣ ਜੀ ਇਹਨਾਂ ਦੀਆਂ ਗੱਲਾਂ ਆ, ਨਿੱਕੀ ਕਹਿੰਦੀ ਮੈਂ ਜਾਣਾ, ਵੱਡੀ ਕਹਿੰਦੀ, ਦੋਵੇਂ ਤਿਆਰ ਹੋ ਗਈਆਂ ਵਾ।
ਠੀਕ ਆ ਠੀਕ ਆ।
ਇਹਨਾਂ ਨੂੰ ਨਹੀਂ ਪਤਾ ਹੈਗਾ ਵੀ ਘਰ ਵੀ ਕਿਸੇ ਨੂੰ ਕੋਈ ਜੀ ਪਰੰਦਾ ਚਾਹੀਦਾ ਵਾ। ਵੇਖ ਲਾ ਇਹਨੇ ਵੱਡੀ ਨੇ ਨਿਆਣੇ ਇਸੇ ਕਰਕੇ ਹੋਸਟਲ 'ਚ ਪਾਏ ਆ ਵੀ ਮੈਂ ਉਹ ਗੱਲ ਪੇਕੇ ਉੱਡੀ ਰਹੂੰਗੀ।
ਚਲੋ ਭੈਣ ਜੀ ਕੋਈ ਗੱਲ ਨਹੀਂ, ਕਿੰਨਾ ਕੁ ਕਿਤੇ ਉਹ ਪੇਕੇ ਜਾਣ ਡਈ ਆ, ਉਹਨੂੰ ਤਾਂ ਕਈ ਚਿਰ ਹੋ ਗਿਆ ਗਈ ਨੂੰ।
ਸਤਿ ਸ਼੍ਰੀ ਅਕਾਲ ਮੰਮੀ ਜੀ।
ਸਤਿ ਸ੍ਰੀ ਅਕਾਲ, ਕੀ ਹਾਲ ਆ ਪੁੱਤ?
ਠੀਕ ਠਾਕ, ਤੁਸੀਂ ਸੁਣਾਓ?
ਅਸੀਂ ਵਧੀਆ, ਤੂੰ ਆਪਣਾ ਸੁਣਾ।
ਵਧੀਆ ਵਧੀਆ। ਕਦੋਂ ਕੁ ਆਏ ਜੀ?
ਮੈਨੂੰ ਤਾਂ ਵਾਹਵਾ ਪੁੱਤ ਟਾਈਮ ਹੋ ਗਿਆ ਆਈ ਨੂੰ।
ਅੱਛਾ ਅੱਛਾ।
ਤੂੰ ਸੁਣਾ ਕੀ ਕਰਦਾ ਆ?
ਉਹ ਕੁਛ ਨਹੀਂ ਮੰਮੀ, ਕਮਾਦ ਡਿਆ ਸੀ ਲੱਗਣ ਤੇ ਉੱਥੇ ਗਿਆ ਹਾਂ ਲੇਬਰ ਲਾਗੇ।
ਅੱਛਾ ਲੱਗ ਗਿਆ ਸਾਰਾ?
ਹਾਂਜੀ ਲੱਗ ਗਿਆ ਜੀ।
ਚਲੋ ਵਧੀਆ ਹੋ ਗਿਆ।
ਹੋਰ ਤੁਸੀਂ ਸੁਣਾਓ, ਭਾਜੀ ਨੂੰ ਠੀਕ ਠਾਕ?
ਸਭ ਠੀਕ ਵਧੀਆ, ਸਾਰੇ ਸਾਰੇ ਰਾਜੀ ਬਾਜੀ, ਬੜੀ ਕਿਰਪਾ ਮਹਾਰਾਜ ਦੀ।
ਭਾਬੀ ਹੁਣੀ, ਨਿਆਣੇ? ਤੇ ਤੁਸੀਂ ਲੈ ਆਉਣਾ ਸੀ ਨਾਲ ਹੀ ਉਹਨਾਂ ਨੂੰ ਵੀ।
ਨਹੀਂ ਮੈਂ ਚੱਲ ਜਾਣਾ ਸੀ ਵਾਪਸ, ਤੈਨੂੰ ਪਤਾ ਫਿਰ ਗਰਮੀ ਬੜੀ ਆ, ਕੀ ਲਿਆਉਣਾ ਸੀ ਨਾਲ ਨਿਆਣਿਆਂ ਨੂੰ।
ਹਾਂਜੀ ਇਹ ਤੇ ਹੈ ਹੀ ਆ। ਹੋਰ ਸਭ ਖੁਸ਼ ਆਨੰਦ ਘਰ?
ਉਹ ਤੇ ਸਭ ਠੀਕ ਠਾਕ ਹੀ ਹੋਣਾ ਵਾ, ਆ ਆਪਣੇ ਘਰ ਹੀ ਨਿਗਾ ਠੀਕ ਠਾਕ ਹੋਣਾ।
ਹਾਂਜੀ ਹਾਂਜੀ।
ਆ ਵੇਖ ਲਾ ਦੋਵੇਂ ਤਿਆਰ ਹੋ ਗਏ ਨਾਲ ਆਪਣੀ ਮਾਂ ਦੇ।
ਉਹ ਚਲੋ ਮੰਮੀ ਕੋਈ ਗੱਲ ਨਹੀਂ, ਜੇ ਤਿਆਰ ਹੋ ਗਈਆਂ ਰਹਿ ਹੁਣ ਚਾਰ ਦਿਨ, ਕੰਮ ਧੰਦਾ ਨਿਬੜਿਆ ਵਾ, ਕੋਈ ਗੱਲ ਨਹੀਂ।
ਲੈ ਹਾਏ ਹਾਏ, ਇੱਕ ਇੱਕ ਜਾਣੀ ਚੱਲ ਜਾਣ ਕਿ ਦੋਵਾਂ ਨੇ ਇਕੱਠੀਆਂ ਨੇ ਜਾਣਾ ਵਾ? ਸੁੱਖਣਾ ਸੁੱਖੀ ਵੀ ਦੋਵਾਂ ਨੇ ਇਕੱਠੀਆਂ ਨੇ ਜਾਣਾ ਵਾ।
ਉਹ ਚਲੋ ਮੰਮੀ ਕੋਈ ਨਹੀਂ, ਜੇ ਇੱਕ ਚੱਲ ਗਈ ਫੇਰ ਦੂਜੀ ਦਾ ਧਿਆਨ ਹੋਣਾ ਕਿ ਹਾਏ ਪਤਾ ਨਹੀਂ ਮੰਮੀ ਨੇ ਉਹਨੂੰ ਕੀ ਦੇ ਦੇਣਾ ਜਿਹੜਾ ਮੇਰਾ ਰਹਿ ਜਾਣਾ ਵਾ। ਤੇ ਕੋਈ ਨਹੀਂ ਘੁੰਮ ਫੇਰ ਆਉਂਦੇ ਦੋ ਚਾਰ ਦਿਨ, ਮੁੜ ਕੇ ਜਾ ਕੇ ਲੈ ਆਵਾਂਗੇ।
ਭੈਣ ਜੀ ਅਜੇ ਝੋਨਾ ਤੇ 4 ਦਿਨ ਹਟ ਕੇ ਹੀ ਲੱਗਣਾ, ਉਦੋਂ ਨੂੰ ਉਹਨਾਂ ਉਦਾਂ ਆ ਜਾਣਾ ਵਾ, ਆਪੇ ਆ ਜਾਣਗੇ ਤੇ ਲਿਆਉਣਗੇ ਜਾ ਕੇ ਉਹਨਾਂ ਨੂੰ ਦੋਵੇਂ ਭਰਾ।
ਉਹ ਨਾਲੇ ਮੰਮੀ ਝੋਨਾ ਕਿਹੜਾ ਇਹਨਾਂ ਨੇ ਲਾਉਣਾ ਵਾ, ਝੋਨਾ ਤੇ ਲਾਉਣਾ ਲੇਬਰ ਨੇ। ਕੋਈ ਗੱਲ ਨਹੀਂ ਤੁਸੀਂ ਲੈ ਜਾਓ।
ਅਮਨ ਚੱਲ ਕੱਪੜੇ ਤੇ ਪਾ ਲਏ ਆ ਗਰਮੀ ਵਾਲੇ, ਦੋ ਚਾਰ ਹੀ ਸੂਟ ਆਪਾਂ ਕਿਹੜਾ ਬਹੁਤੇ ਖੜਨੇ, ਤੇ ਹੁਣ ਮੈਂ ਵੀ ਕੱਪੜੇ ਚੇਂਜ ਕਰ ਲਾਂ ਤੇ ਤੂੰ ਵੀ ਕਰ ਲਾ।
ਉਹ ਦੀਦੀ ਕੱਪੜੇ ਚੇਂਜ ਕਰਨ ਚ ਕਾਹਤੋਂ ਟਾਈਮ ਵੇਸਟ ਕਰਨਾ?
ਅਮਨ ਹੋ ਗਈ ਤਿਆਰੀ?
ਹਾਂਜੀ ਬਸ ਤਿਆਰ ਹੀ ਆ।
ਅੱਛਾ ਗੁਰਮੀਤ ਬਾਹਰ ਜੀ ਮੈਂ ਨਾਲ ਗੱਲ ਕਰਨੀ ਕੋਈ।
ਚੱਲ ਅਮਨ, ਆ ਜੀ ਹੁਣ ਛੇਤੀ ਬੈਗ ਫੜ ਕੇ, ਚੰਗਾ?
ਹਾਂਜੀ, ਕੋਈ ਨਹੀਂ, ਚਲੋ ਤੁਸੀਂ।
ਅਮਨ, ਕਿੰਨੇ ਦਿਨ ਰਹਿਣਾ ਤੂੰ ਹੁਣ?
ਬਸ 2-3 ਦਿਨ ਹੀ ਰਹਿਣਾ, ਆਏ ਨਾ ਫੇਰ।
ਰਹਿ ਨੂੰ ਭਾਵੇਂ ਤੂੰ ਹਫਤਾ ਰਹਿ ਲਾ, ਕੋਈ ਚੱਕਰ ਨਹੀਂ ਹੈਗਾ, ਪਰ ਮੇਰੀ ਇੱਕ ਗੱਲ ਧਿਆਨ ਨਾਲ ਸੁਣ ਲਾ। ਭਾਵੇਂ ਗੁਰਮੀਤ ਤੇਰੀ ਭੈਣ ਹੀ ਆ, ਪਰ ਇਹ ਤੋਂ ਬਚ ਕੇ ਰਵੀਂ, ਬੜੀ ਤੇਜ਼ ਤੇ ਤਰਾਰ ਜਨਾਨੀ ਆ ਇਹ।
ਤੁਸੀਂ ਇਦਾਂ ਕਾਹਤੋਂ ਕਹਿੰਦੇ ਆ? ਭੈਣ ਆ ਉਹ ਮੇਰੀ।
ਮੈਨੂੰ ਵੀ ਪਤਾ ਤੇਰੀ ਭੈਣ ਵਾ, ਪਰ ਤੈਨੂੰ ਜ਼ਿਆਦਾ ਉਹਨੂੰ ਮੈਂ ਜਾਣਦਾ ਵਾਂ। ਜੋ ਕੁਝ ਵੀ ਬਲਜੀਤ ਨਾਲ ਹੋਇਆ ਨਾ, ਇਹ ਸਾਰੀਆਂ ਇਹਦੀਆਂ ਮਿਹਰਬਾਨੀਆਂ ਸੀ। ਜੋ ਕੁਝ ਵੀ ਕਰਾਇਆ ਇਹਨੇ ਤੇ ਮੰਮੀ ਨੇ ਰਲ ਕੇ ਕਰਾਇਆ ਸੀ। ਤੇ ਮੈਂ ਤੇ ਇਹੀ ਚਾਹੁੰਦਾ ਕਿ ਜੋ ਕੋ ਪਿੱਛੇ ਹੋ ਗਿਆ ਨਾ, ਉਸ ਗੱਲ ਤੇ ਮਿੱਟੀ ਪਾਓ ਤੇ ਆਪਣਾ ਜਿਹੜਾ ਗਾੜਲਾ ਜੀਵਨ ਆ ਨਾ, ਆਪਾਂ ਹੱਸੀ ਖੁਸ਼ੀ ਗੁਜ਼ਾਰੀਏ। ਤੇ ਬਾਕੀ ਜੋ ਤੇਰੇ ਨਾਲ ਸਵੇਰੇ ਹੋਇਆ ਨਾ, ਉਹਦੇ ਲਈ ਮੈਂ ਤੇਰੇ ਕੋਲ ਸੌਰੀ ਮੰਗਦਾ ਵਾਂ। ਮੈਨੂੰ ਇੱਕਦਮ ਗੁੱਸਾ ਆਇਆਗਾ ਤੇ ਮੈਨੂੰ ਆਪਣੇ ਆਪ ਤੇ ਮੈਂ ਕੰਟਰੋਲ ਨਹੀਂ ਕਰ ਪਾਇਆ। ਤੇ ਹੁਣ ਜੋ ਕੋ ਵੀ ਹੋਵੇ ਨਾ, ਤੂੰ ਮੰਮੀ ਲਾਗੇ ਬਹਿ ਕੇ ਇਹੋ ਜਿਹੀ ਕੋਈ ਗੱਲ ਨਹੀਂ ਕਰਨੀ ਕਿ ਜਿਹਨਾਂ ਮੰਮੀ ਹਾਈਪਰ ਹੋ ਜਾਣ।
ਕੋਈ ਗੱਲ ਨਹੀਂ, ਤੁਸੀਂ ਨਾ ਟੈਨਸ਼ਨ ਲਓ, ਨਹੀਂ ਕਰਦੇ ਕੋਈ ਵੀ ਗੱਲ।
ਪਤਾ ਕੀ ਆ ਕਿ ਜੇ ਤੂੰ ਕਰੇਂਗੀ ਫਿਰ ਮੰਮੀ ਦੁਖੀ ਹੋਣਗੇ। ਅਸੀਂ ਤੇ ਫਿਰ ਜੋ ਸਾਡੇ ਨਾਲ ਹੋਣਾ ਹੋਣਾ ਸਾਨੂੰ ਪਤਾ ਹੀ ਆ, ਬਚਣਾ ਤੁਸੀਂ ਵੀ ਨਹੀਂਗਾ, ਕਿਉਂਕਿ ਪੁਲਿਸ ਨੇ ਕਹਿਣਾ ਕਿ ਸਾਰੇ ਰਲੇ ਹੀ। ਇਹਨੂੰ ਬਿਹਤਰ ਕਿ ਇਹ ਗੱਲ ਤੇ ਮਿੱਟੀ ਪਾਓ ਤੇ ਆਪਣਾ ਰਾਜੀ ਖੁਸ਼ੀ ਜਾਓ ਤੇ ਰਾਜੀ ਖੁਸ਼ੀ ਆਪਣੇ ਘਰ ਨੂੰ ਆਇਓ। ਤੇ ਕੋਈ ਨਹੀਂ, ਜਿੱਦਣ 5-6 ਦਿਨਾਂ ਨੂੰ ਮੈਂ ਤੁਹਾਨੂੰ ਆਉਂਗਾ ਲੈਣ ਤੇ ਮਜ਼ੇ ਨਾਲ ਆ ਜਿਓ ਹੱਸੀ ਖੁਸ਼ੀ ਨਾਲ।
ਕੋਈ ਗੱਲ ਨਹੀਂ, ਤੁਸੀਂ ਨਾ ਟੈਨਸ਼ਨ ਲਓ, ਹੁਣ ਮੰਮੀ ਵੇਟ ਕਰਨ ਦੇ ਆ, ਮੈਂ ਚਲਾਂ।
ਹਾਂ। ਚਲੋ ਚਲੋ, ਤੁਸੀਂ ਵੀ ਟਾਈਮ ਨਾਲ ਲੋਈ ਲੋਈ।
ਭੈਣ ਜੀ, ਦੋਹਾਂ ਨੂੰ ਛੁੱਟੀਆਂ ਹੀ ਜਾਈਏ।
ਮੈਂ ਤਾਂ ਕਹਿੰਦੀ ਭੈਣ ਜੀ ਰਾਤ ਰਹਿੰਦੇ ਤੁਸੀਂ। ਚਲੋ ਤੁਹਾਡੀ ਮਰਜ਼ੀ ਫਿਰ।
ਨਹੀਂ ਨਹੀਂ, ਚਲੋ ਕੋਈ ਗੱਲ ਨਹੀਂ, ਚਲੋ ਚਲੋ।
ਆ ਜਾਓ ਮੰਮੀ, ਅਮਨ ਵੀ ਆਂਦੀ ਹੈ।
ਚਲੋ।
ਚਲੋ ਆਓ ਪੁੱਤ।
ਚਲੋ ਠੀਕ ਮੰਮੀ ਫਿਰ।
ਚੰਗਾ ਪੁੱਤ।
ਚਲੋ ਠੀਕ ਹੈ ਮੰਮੀ ਫਿਰ।
ਚੰਗਾ ਜੀ।
ਚੰਗਾ ਮੰਮੀ ਜੀ।
ਚਲੋ ਆ ਜਾਓ।
ਚੰਗਾ।
ਚੰਗਾ ਮੰਮੀ।
ਚੰਗਾ।
ਲਿਆ ਮੈਨੂੰ ਬੈਗ ਫੜਾ ਦੇ।
ਵੇ ਡੁੱਬ ਕੇ ਮਰ ਜਾਓ, ਤੁਹਾਡੇ ਨੱਕ ਦੀ ਹੇਠ ਦੀ ਚਲ ਗਈਆਂ। ਤੁਹਾਨੂੰ ਇੰਨੀ ਸ਼ਰਮ ਨਹੀਂ ਆਈ ਵੀ ਇੱਕ ਜਣਾ ਉਹਨੂੰ ਕਹਿ ਦੋ ਵੀ ਰਹਿ ਪਿਓ ਘਰ? ਤੁਹਾਡੇ ਵਰਗੇ ਵੀ ਦੱਲੇ ਕੋਈ ਹੋਊਗਾ।
ਉਹ ਮੰਮੀ।
ਐਡੇ ਨਕੱਲੇ ਤੁਸੀਂ ਨਿਕਲੇ, ਕੋਈ ਗੱਲ ਕਰਨ ਵਾਲੀ ਨਹੀਂ।
ਐਵੇਂ ਨਹੀਂ ਰੋਲਾ ਪਾਉਂਦੇ ਰਹੀਦਾ ਹੋਈਦਾ।
ਕਿੱਦਾਂ ਨਾ ਪਾਵਾਂ?
ਉਹ ਥੋੜਾ ਜਿਹਾ ਦਿਮਾਗ ਵੀ ਵਰਤ ਲਿਆ ਕਰੋ।
ਅੱਛਾ, ਮੇਰਾ ਹੁਣ ਦਿਮਾਗ ਹੈ ਨਹੀਂ, ਤੁਹਾਡਾ ਮੇਰੇ ਤੋਂ ਜ਼ਿਆਦਾ ਹੋ ਗਿਆ ਵਾ।
ਨਹੀਂ, ਇੱਕ ਨੂੰ ਘਲਾ ਦਿੰਦੇ ਹੈ ਤੇ ਦੂਜੀ ਨੇ ਇੱਥੇ ਬੈਠੀ ਨੇ ਰੋਂਦੀ ਰਹਿਣਾ ਸੀ ਤੇ ਉਹਨੇ ਆਪਣੀ ਮਾਂ ਦੇ ਕੰਨਾਂ 'ਚ ਫੂਕਾਂ ਮਾਰਨੀਆਂ ਸੀ ਕਿ ਆਹ ਕਰਕੇ ਸਾਨੂੰ ਨਹੀਂ ਉਹ ਘਲਾਇਆ ਉਹਨਾਂ ਨੇ।
ਤੇ ਹੁਣ ਉਹਨੇ ਫੂਕਾਂ ਮਾਰਨੀਆਂ ਨਹੀਂ ਉਹਨਾਂ ਨੇ ਦੋਵਾਂ ਨੇ ਜਾ ਕੇ।
ਮੈਂ ਮੰਮੀ ਅਮਨ ਨਾਲ ਸਾਰੀਆਂ ਮਿੱਠੀਆਂ ਪਿਆਰੇ ਹੋ ਕੇ ਗੱਲਾਂ ਬਾਤਾਂ ਕਰ ਲਈਆਂ। ਉਹਨੂੰ ਮੈਂ ਤਰੀਕੇ ਨਾਲ ਸਮਝਾਤਾ ਵਾ ਕਿ ਜੇ ਮੈਂ ਤੂੰ ਕੋਈ ਗੱਲਬਾਤ ਕੀਤੀ ਨਾ, ਤੇਰੀ ਮਾਂ ਨੂੰ ਵੀ ਨੁਕਸਾਨ ਪਹੁੰਚਣਾ ਤੇ ਤੁਹਾਨੂੰ ਦੋਵਾਂ ਨੂੰ ਵੀ ਪਹੁੰਚਣਾ ਹੀ। ਤੇ ਮੈਂ ਸਿਆਣੀ ਬਣ ਕੇ ਜਾ, ਦੋ ਦੇ ਭਾਵੇਂ 4 ਦਿਨ ਰਹਿ ਲਈ।
ਅੱਛਾ, ਤੂੰ ਤਾਂ ਸਮਝ।
ਆਹੋ।
ਅਮਨ, ਫਿਕਰ ਨਾ ਕਰ, ਕੋਈ ਗੱਲ ਨਹੀਂ। ਗੁਰਮੀਤ ਨੂੰ ਮੈਂ ਦੂਜੀ ਤਰੀਕੇ ਨਾਲ ਸਮਝਾਤਾ, ਉਹ ਨਹੀਂ ਮੂੰਹ ਖੋਲਦੀ।
ਵੇ ਤੁਸੀਂ ਤਾਂ ਦੋਵੇਂ ਜਣੇ ਭੋਲੇ ਜੇ, ਮੂੰਹ ਨਹੀਂ ਖੋਲਦੀ। ਉਹ ਗੁਰਮੀਤ ਦੀ ਐਡੀ ਲੁੱਟ।
ਜੇ
ਬਲਜੀਤ ਵਾਲੀ ਗੱਲ ਦੱਸਤੀ ਤੇ ਉਹਨਾਂ ਨੇ ਆਪਣੀ ਮਾਂ ਨੂੰ, ਤੇ ਜੇ ਪੁਲਿਸ ਆ ਗਈ ਤੇ ਵੇਖੀ ਜੇਲ੍ਹ ਦੀਆਂ ਰੋਟੀਆਂ ਖੜੇ ਪਟੇ ਵੜਦੇ, ਸਾਨੂੰ ਵਾਰ ਨਹੀਂ ਆਉਣਾ।